AAPKI AWAZ। समाचार आप तक।
ਕੌਮਾਂਤਰੀ ਬਾਜ਼ਾਰਾਂ 'ਚ ਕੱਚੇ ਤੇਲ ਦੀਆਂ ਕੀਮਤਾਂ ਇੱਕ ਵਾਰ ਫਿਰ ਤੋਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਸ਼ੁੱਕਰਵਾਰ ਨੂੰ ਕਰੂਡ ਕਰੀਬ ਇੱਕ ਫੀਸਦੀ ਦੇ ਵਾਧੇ ਨਾਲ ਬੰਦ ਹੋਇਆ ਹੈ। ਇਸ ਦੇ ਨਾਲ ਹੀ ਬ੍ਰੈਂਟ ਕਰੂਡ 'ਚ ਡੇਢ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ। ਹਾਲਾਂਕਿ ਕੱਚੇ ਤੇਲ ਦੀਆਂ ਕੀਮਤਾਂ 'ਚ ਵਾਧੇ ਦਾ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਤੇ ਜ਼ਿਆਦਾ ਅਸਰ ਨਹੀਂ ਪੈ ਰਿਹਾ। ਤੇਲ ਮਾਰਕੀਟਿੰਗ ਕੰਪਨੀਆਂ ਨੇ ਈਂਧਨ ਦੀਆਂ ਪ੍ਰਾਚੂਨ ਦਰਾਂ ਜਾਰੀ ਕਰ ਦਿੱਤੀਆਂ ਨੇ। ਦੇਸ਼ ਵਿੱਚ ਹਰ ਰੋਜ਼ ਸਵੇਰੇ ਛੇ ਵਜੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਸੋਧ ਕੀਤੀ ਜਾਂਦੀ ਹੈ। ਆਗਰਾ, ਅਜਮੇਰ, ਅਹਿਮਦਾਬਾਦ ਸਮੇਤ ਕਈ ਸ਼ਹਿਰਾਂ 'ਚ ਈਂਧਨ ਦੀਆਂ ਕੀਮਤਾਂ ਵੱਧ ਗਈਆਂ ਨੇ, ਜਦਕਿ ਫਰੂਖਾਬਾਦ ਤੇ ਫਤਿਹਗੜ੍ਹ ਸਾਹਿਬ 'ਚ ਪੈਟਰੋਲ ਡੀਜ਼ਲ। ਦੂਜੇ ਰਾਜਾਂ ਵਿੱਚ ਆਂਧਰਾ ਪ੍ਰਦੇਸ਼, ਬਿਹਾਰ ਅਤੇ ਛੱਤੀਸਗੜ੍ਹ ਵਿੱਚ ਵੀ ਕੀਮਤਾਂ ਵਿੱਚ ਗਿਰਾਵਟ ਆਈ ਹੈ, ਜਦੋਂ ਕਿ ਕਰਨਾਟਕਾ, ਹਰਿਆਣਾ, ਰਾਜਸਥਾਨ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ। ਆਓ ਜਾਣਦੇ ਹਾਂ ਹੋਰ ਸ਼ਹਿਰਾਂ ਦੀਆਂ ਕੀਮਤਾਂ। ਦਿੱਲੀ 'ਚ ਪੈਟਰੋਲ ਦੀ ਕੀਮਤ ਛਿਆਨਵੇਂ ਰੁਪਏ ਬਹੱਤਰ ਪੈਸੇ, ਡੀਜ਼ਲ ਉਨਾਨਵੇਂ ਰੁਪਏ ਬਾਹਠ ਰੁਪਏ ਪ੍ਰਤੀ ਲੀਟਰ ਦਰਜ ਕੀਤਾ ਗਿਆ। ਮੁੰਬਈ 'ਚ ਪੈਟਰੋਲ ਇੱਕ ਸੌ ਛੇ ਪੁਆਇੰਟ ਇਕੱਤੀ ਰੁਪਏ, ਡੀਜ਼ਲ ਚੁਰਾਨਵੇਂ ਰੁਪਏ ਸਤਾਈ ਪੈਸੇ ਪ੍ਰਤੀ ਲੀਟਰ। ਚੇਨਈ 'ਚ ਪੈਟਰੋਲ ਇੱਕ ਸੌ ਦੋ ਰੁਪਏ ਤਰੇਹਠ ਪੈਸੇ, ਡੀਜ਼ਲ ਚੁਰਾਨਵੇਂ ਰੁਪਏ ਚੌਵੀ ਪੈਸੇ। ਕੋਲਕਾਤਾ 'ਚ ਪੈਟਰੋਲ ਇੱਕ ਸੌ ਛੇ ਰੁਪਏ ਤਿੰਨ ਪੈਸੇ, ਡੀਜ਼ਲ ਬਾਨਵੇਂ ਰੁਪਏ ਛਿਹੱਤਰ ਰੁਪਏ ਪ੍ਰਤੀ ਲੀਟਰ ਕੀਮਤਾਂ 'ਚ ਵਾਧਾ ਕੀਤਾ ਗਿਆ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਨੋਇਡਾ 'ਚ ਪੈਟਰੋਲ ਛਿਆਨਵੇਂ ਰੁਪਏ ਚੁਰਾਨਵੇਂ ਪੈਸੇ, ਡੀਜ਼ਲ ਨੱਬੇ ਰੁਪਏ ਗਿਆਰਾਂ ਪੈਸੇ ਰੁਪਏ ਪ੍ਰਤੀ ਲੀਟਰ ਹੋ ਗਿਆ। ਜੇਕਰ ਗਾਜ਼ੀਆਬਾਦ ਦੀ ਗੱਲ ਕਰੀਏ, ਗਾਜ਼ੀਆਬਾਦ ਵਿੱਚ ਪੈਟਰੋਲ ਛਿਆਨਵੇਂ ਰੁਪਏ ਚੁਤਾਲੀ ਪੈਸੇ, ਡੀਜ਼ਲ ਉਨਾਨਵੇਂ ਰੁਪਏ ਬਾਹਠ ਰੁਪਏ ਪ੍ਰਤੀ ਲੀਟਰ ਹੋ ਗਿਆ ਹੈ। ਗੁਰੂਗ੍ਰਾਮ 'ਚ ਪੈਟਰੋਲ ਛਿਆਨਵੇਂ ਰੁਪਏ ਛਿਹੱਤਰ ਪੈਸੇ, ਡੀਜ਼ਲ ਉਨਾਨਵੇਂ ਰੁਪਏ ਚੌਂਹਠ ਰੁਪਏ ਪ੍ਰਤੀ ਲੀਟਰ ਹੋਇਆ ਹੈ। ਇੱਧਰ ਹੀ ਜੇ ਗੱਲ ਕਰੀਏ ਗ੍ਰੇਟ ਮੁੰਬਈ 'ਚ, ਤਾਂ ਗ੍ਰੇਟ ਮੁੰਬਈ 'ਚ ਪੈਟਰੋਲ ਇੱਕ ਸੌ ਛੇ ਰੁਪਏ ਬਿਆਲੀ ਪੈਸੇ, ਡੀਜ਼ਲ ਚੁਰਾਨਵੇਂ ਰੁਪਏ ਅਠੱਤੀ ਪੈਸੇ ਪ੍ਰਤੀ ਲੀਟਰ ਹੋ ਗਿਆ। ਜੇਕਰ ਤੁਸੀਂ ਕੀਮਤਾਂ ਵਿੱਚ ਅੱਜ ਦੀਆਂ ਨਵੀਆਂ ਕੀਮਤਾਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ। ਤੁਸੀਂ ਐਸਐਮਐਸ ਰਾਹੀਂ ਪੈਟਰੋਲ ਡੀਜ਼ਲ ਦੇ ਰੋਜ਼ਾਨਾ ਰੇਟ ਵੀ ਜਾਣ ਸਕਦੇ ਹੋ। ਇੰਡੀਅਨ ਆਇਲ ਦੇ ਗ੍ਰਾਹਕ ਨੌਂ ਦੋ ਦੋ ਚਾਰ ਨੌਂ ਨੌਂ ਦੋ ਦੋ ਚਾਰ ਨੌਂ ਤੇ ਨੰਬਰ ਤੇ ਆਰ ਐਸ ਪੀ ਅਤੇ ਆਪਣਾ ਸਿਟੀ ਕੋਡ ਟਾਈਪ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਤੇ ਜੇਕਰ B P L S C ਗ੍ਰਾਹਕ ਆਰ ਐਸ ਪੀ ਅਤੇ ਆਪਣਾ ਸਿਟੀ ਕੋਡ ਲਿਖ ਕੇ ਨੰਬਰ ਨੌਂ ਦੋ ਦੋ ਤਿੰਨ ਇੱਕ ਇੱਕ ਟ੍ਰਿਪਲ ਟੂ ਟੂ ਤੇ ਐਸ ਐਮ ਐਸ ਭੇਜ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫਿਰ ਨੋਟ ਕਰ ਲਓ, nine double two three double one triple two two ਤੇ ਐਸ ਐਮ ਐਸ ਭੇਜ ਸਕਦੇ ਹੋ। ਇਸ ਦੇ ਨਾਲ ਹੀ H P C L ਖਪਤਕਾਰ ਐਚ ਪੀ ਪੀ ਪ੍ਰਾਈਜ਼ ਅਤੇ ਆਪਣਾ ਸਿਟੀ ਕੋਡ ਟਾਈਪ ਕਰਕੇ ਇਸ ਨੂੰ ਨੰਬਰ ਤੇ ਭੇਜ ਸਕਦੇ ਹੋ। ਇਹ ਨੰਬਰ ਹੈ nine triple two two zero double one double two ਤੇ ਭੇਜ ਕੇ ਕੀਮਤ ਜਾਣ ਸਕਦੇ ਹੋ।